ਕਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ ਇਸ ਵੇਰੇ 40 ਸਾਲ ਪੂਰੇ ਹੋਣ ਜਾ ਰਹੇ ਹਨ ਪਿਛਲੇ 40 ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਖੂਨ ਡੁੱਲਿਆ ਹੈ ਇਹਨਾਂ 40 ਵਰਿਆਂ ਦੇ ਵਿੱਚ ਸਿੱਖਾਂ ਦੀਆਂ ਕਾਲਨਾਵਾਂ ਕੁਰਬਾਨੀਆਂ ਅਤੇ ਸ਼ਹੀਦਾਂ ਦਾ ਜੋ ਖੂਨ ਡੁੱਲਿਆ ਹੈ ਉਸਨੇ ਖਾਲਸਤਾਨ ਦੇ ਰਾਹ ਨੂੰ ਰਸਨਾਇਆ ਹੈ ਇਹਨਾਂ 40 ਵਰਿਆਂ ਦੇ ਵਿੱਚ ਨਾ ਤਾਂ ਪੀੜ ਮੁੱਕੀ ਹੈ ਨਾ ਜ਼ਖਮ ਸੁੱਕੇ ਹਨ ਨਾ ਭਾਰਤੀ ਕਹਿਰ ਦਾ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ ਪੀੜ ਅਜ ਵੀ ਸਜਰੀ ਹੈ ਔਰ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ ਪਿਛਲੇ 40 ਵਰਿਆਂ ਦੇ ਵਿੱਚ ਇਸ ਭਾਰਤੀ ਨਿਜ਼ਾਮ ਵੱਲੋਂ ਭੇਜੀ ਫੌਜ ਦੇ ਵੱਲੋਂ ਟਾਇਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ ਜੋ ਅਕਾਲ ਤੱਕ ਸਾਬ ਦੇ ਉੱਤੇ ਬੰਬ ਸੁੱਟੇ ਗਏ ਦਰਬਾਰ ਸਾਹਿਬ ਦੀ بے حرمتی ਦੀ کوشش ਕੀਤੀ ਗਈ ਇਹਨਾਂ 40 ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ جاری ਹੈ ਇਹ 40 ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਹਾਜ ਜਲਾਲ ਦੇ ਨਾਲ ਮਨਾਇਆ ਹੈ ਸ਼ਹਾਦਤਾਂ ਤੇ ਫਕਰ ਕੀਤਾ ਹੈ ਕਿਉਂਕਿ ਇਹ ਇਨ੍ਹਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਚੱਲਿਆ ਚੱਲ ਰਿਹਾ ਹੈ ਉਸਨੇ ਸਿੱਖਾਂ ਦੀ ਪਹਿਚਾਨ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਦੁਨੀਆ ਦੇ ਮੈਪ ਦੇ ਉੱਤੇ ਉਜਾਗਰ ਕੀਤਾ ਹੈ ਅੱਜ ਤੁਸੀਂ ਦੇਖੋ ਚਾਹੇ ਕੈਨੇਡਾ ਹੋਵੇ ਆਸਟ੍ਰੇਲੀਆ ਹੋਵੇ ਯੂਕੇ ਹੋਵੇ ਚਾਹੇ ਅਮਰੀਕਾ ਹੋਵੇ ਦੁਨੀਆ ਦਾ ਕੋਈ ਕੰਟਰੀ ਹੋਵੇ ਉੱਥੇ ਸਿੱਖ ਐਕਟੀਵਿਜ਼ਮ ਦੀ ਖਾਲਸਾਣ ਦੀ ਗੱਲ ਪ੍ਰਚਲਿਤ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ ਹਿੰਦੁਸਤਾਨ ਦੇ ਸਕਿਉਰਿਟੀ ਅਫੀਸ਼ੀਅਲਸ ਕਿਤੇ ਵੀ ਬੈਠਕ ਕਰਨ ਪਹਿਲਾ ਏਜੰਡਾ ਖਾਲਸਾਣ ਤੇ ਸਿੱਖ ਐਕਟੀਵਿਜ਼ਮ ਹੁੰਦਾ ਇਹੀ ਕਾਰਨ ਹੈ ਕਿ ਹਿੰਦੁਸਤਾਨ ਨੇ ਪਹਿਲਾਂ ਵੀ ਵਰੇ ਪੰਜਾਬ ਵੀ ਧਰਤੀ ਤੇ ਐਕਸਟਰਾ ਜੁਡੀਸ਼ਲ ਕਿਲਿੰਗਸ ਕੀਤੀਆਂ ਔਰ ਉਸ ਤੋਂ ਬਾਅਦ ਉਹ ਐਕਸਟਰਾ ਜੁਡੀਸ਼ਲ ਕਿਲਨ ਕਰਨ ਲਈ ਉਹਦੇ ਜਿਹੜੀ ਟ੍ਰਾਂਸ ਨੈਸ਼ਨਲ ਆਪਰੇਸ਼ਨਸ ਨੇ ਉਹ ਭਾਰਤ ਦੀ ਧਰਤੀ ਤੋਂ ਬਾਹਰ ਜਾ ਕੇ ਵੀ ਉਹਨੇ ਆਪਣੇ ਕਰਨੇ ਸ਼ੁਰੂ ਕੀਤੇ ਹੋਏ ਹਨ ਜਿਹਦੇ ਕਾਰਨ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਾਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ ਐਕਸਪੋਜ਼ ਹੋ ਚੁੱਕਾ ਹੈ ਇੰਡੀਆ ਇੰਡੀਆ ਦੀ ਫੋਰਨ ਪੋਲਿਸੀ ਫਲॉप ਹੋ ਚੁੱਕੀ ਹੈ ਅੱਜ ਦੀ ਖਬਰ ਹੈ ਕਿ ਚੈੱਕ ਦੀ ਕੋਰਟ ਨੇ ਜਿੱਥੇ ਨਿਕਲ ਗੁਪਤਾ ਜਿਹੜਾ ਏਜੰਟ ਹੈ ਫੜਿਆ ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿੱਚ ਐਕਸਟਰੈਡਿਟ ਕਰ ਦਿੱਤਾ ਜਾਵੇ ਚਾਰ ਬੰਦੇ ਕੈਨੇਡਾ ਨੇ ਫੜ ਲਏ ਹਨ ਹੁਣ ਉਸ ਤੋਂ ਬਾਅਦ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ ਰਹੀਆਂ ਹਨ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਨ੍ਹਾਂ ਵਰਿਆਂ ਦੇ ਵਿੱਚ ਜੋ ਆਪਰੇਸ਼ਨ ਚੱਲ ਰਹੇ ਹਨ, ਜੋ ਰਿਪ੍ਰੈਸ਼ਨ ਚੱਲ ਰਿਹਾ ਹੈ, ਉਸ ਨੇ ਸਾਡੀ ਮੂਵਮੈਂਟ ਨੂੰ, ਸਾਡੇ ਕੌਜ਼ ਨੂੰ ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚਣ, ਇਸ ਤੇ ਵਿਚਾਰ ਕਰਨ ਤੇ ਭਾਰਤ ਨੂੰ ਦੁਨੀਆ ਦੇ ਕਟਾਰੇ ਦੇ ਵਿੱਚ ਐਕਸਪੋਜ਼ ਕਰਨ। ਹਰ ਵਾਰੇ ਦੀ ਤਰ੍ਹਾਂ ਦਲ ਖਾਲਸਾ ਇਸ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ 40ਵੇਂ ਸਾਲ ਪੂਰੇ ਹੋਣ ਤੇ ਕੱਲੂ ਕਾਰਾ ਯਾਦਗਾਰੀ ਮਾਰਚ 5 ਜੂਨ ਦੀ ਸ਼ਾਮ ਨੂੰ 5 ਵਜੇ ਕੱਢ ਰਿਹਾ ਹੈ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਨਿਕਲੇਗਾ ਆਰੰਭ ਹੋਏਗਾ ਬੁਰਜ ਅਕਾਲੀ ਬਾਬਾ ਫੋਲਾ ਸਿੰਘ ਤੋਂ ਉੱਥੋਂ ਆਰੰਭ ਹੋ ਕੇ ਸੂਰਜ ਚੰਦਾ ਕੰਪਲੈਕਸ ਦੇ ਅੱਗੋਂ ਦੀ ਹੁੰਦਾ ਹੋਇਆ ਬੱਸ ਸਟੈਂਡ ਜਾਏਗਾ ਬੱਸ ਸਟੈਂਡ ਤੋਂ ਰਾਮਬਾਗ ਵਾਲੇ ਪਾਸੇ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬਾਗ ਵਾਲੇ ਪਾਸੇ ਰਾਮਬਾਗ ਤੋਂ ਹਾਲ ਗੇਟ ਹਾਲ ਗੇਟ ਤੋਂ ਹਾਲ ਬਾਜ਼ਾਰ ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾ ਕੇ ਸੰਪਨ ਹੋਏਗਾ ਇਹ ਸਾਡਾ ਇਸ ਵਾਰ ਦਾ ਇਸ ਸਾਲ ਦਾ ਰੋਡ ਦਾ ਮਾਰਕ ਰੂਟ ਹੋਏਗਾ ਮਾਰਚ ਦਾ ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਥਕ ਜਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨ ਗਈਆਂ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆਂ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੇ ਵੀ ਇਸ ਵਾਰ ਥੋੜੀ ਜੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ 1 ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ ਪਰ ਉਨ੍ਹਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਤਾਂ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ 6 ਜੂਨ ਨੂੰ ਸਾਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸਜਾਏ ਜਾਣ ਸ਼ਹੀਦੀ ਸਮਾਗਮ ਸਜਾਏ ਜਾਣ ਕੇਵਲ ਅਰਦਾਸ ਤੱਕ ਸੀਮਤ ਨਾ ਹੋਇਆ ਜਾਵੇ ਪੂਰਾ ਦਿਨ ਮੰਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਮਾਗਮ ਅਯੋਜਿਤ ਕੀਤਾ ਜਾਵੇ ਪ੍ਰੋਗਰਾਮ ਸਾਰੇ ਦਿਨ ਦੇ ਉਲੀਕੇ ਜਾਣ ਤਾਂ ਕਿ 40 ਵਰਿਆਂ ਦੀ ਜਿਹੜੀ ਪੀੜ ਹੈ ਜਿਹੜੀ ਚੀਜ਼ ਹੈ ਉਹ ਅੱਜ ਦੀ ਪਨੀਰੀ ਤੇ ਅੱਜ ਦੇ ਲੋਕਾਂ ਤੱਕ ਪਹੁੰਚੇ ਨਾਲ ਦੇ ਨਾਲ ਜਿਸ ਨਿظام ਨੇ ਜਿਸ ਮੁਲਕ ਨੇ ਇਹ ਹਮਲਾ ਵਿਉਂਤਿਆ ਸੀ ਪਲਾਨ ਕੀਤਾ ਸੀ ਉਹਦੇ ਤੱਕ ਵੀ ਮੈਸੇਜ ਜਾਵੇ ਕਿ ਹਰ ਸਾਲ ਪੀਤਨ ਤੋਂ ਬਾਅਦ ਇਸ ਹਮਲੇ ਦੀ ਚੀਜ਼ ਤੇ ਪੀੜ ਡੂੰਗੀ ਹੁੰਦੀ ਜਾ ਰਹੀ ਹੈ ਕਿਹਾ ਜਾਂਦਾ ਹੈ ਕਿ ਸਮੇਂ ਦੇ ਨਾਲ ਜ਼ਖਮ ਭਰਦੇ ਨੇ ਪਰ ਬਿਲਕੁਲ ਇਸ ਦੇ ਵਿਪਰੀਤ ਇਹ ਉਹ ਜ਼ਖਮ ਹੈ ਜਿਹੜਾ ਸਮੇਂ ਦੇ ਨਾਲ ਹੋਰ ਡੂੰਗਾ ਤੇ ਹੋਰ ਗਹਿਰਾ ਹੁੰਦਾ ਜਾਂਦਾ ਹੈ ਹਰ ਸਾਲ ਇਸ ਹਮਲੇ ਦੇ ਦੇਸ਼ਬੰਦ ਵਿੱਚ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਗਿਣਤੀ ਵੱਧਦੀ ਜਾ ਰਹੀ ਹੈ। ਥੈਂਕਸ ਟੂ ਸੋਸ਼ਲ ਮੀਡੀਆ ਅੱਜ ਦੀ ਪਨੀਰੀ ਇਸ ਦੇ ਬਾਰੇ ਵਦੇਰੇ ਤੋਂ ਵਦੇਰੇ ਸੁਚੇਤ ਹੋ ਰਹੀ ਹੈ। ਔਰ ਲੋਕ ਮਹਿਸੂਸ ਕਰਦੇ ਨੇ ਕਿ ਜਿਸ ਜਿਸ ਮੁਲਕ ਨੂੰ ਉਹ ਆਪਣਾ ਸਮਝਦੇ ਰਹੇ ਬਹੁਤ ਦੇ ਜਿਸ ਭਲੇਖੇ ਤੋਂ ਇਸ ਮੁਲਕ ਨੂੰ ਆਪਣਾ ਸਮਝਦੇ ਰਹੇ ਆਪਣੇ ਨੂੰ ਮੈਂ ਇਨਵਰਟਡ ਕਾਮਰਚ ਲੈਣਾ ਉਹ ਮੁਲਕ ਆਪਣਾ ਸੀ ਨਹੀਂ ਜਿਸ ਮੁਲਕ ਨੇ ਟੈਂਕ ਦਰਬਾਰ ਸਾਹਿਬ ਦੇ ਉੱਤੇ ਚੜਾਏ ਹੋਣ ਬੰਬਾਂ ਦੇ ਨਾਲ ਅਕਾਲ ਤਖਤ ਨੂੰ ਤਬਾਹ ਕੀਤਾ ਹੋਵੇ ਉਹਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ ਅਕਾਲ ਤਖਤ ਸਦਾ ਜੋਗੋ ਜੋਗ ਹੈ ਉਸਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ ਇਹ ਇੱਕ ਨਾ ਬਖਸ਼ਣ ਜੋਗ ਗੁਨਾਹ ਸੀ ਇੰਡੀਆ ਦਾ ਜਿਹਦੇ ਵਿੱਚ ਸਾਰੀਆਂ तमाम ਪਾਰਟੀਆਂ ਸ਼ਾਮਲ ਸੀ ਚਾਹੇ ਉਹ ਕਾਂਗਰਸ ਸੀ ਤੇ ਚਾਹੇ ਉਹ ਭਾਜਪਾ ਸੀ ਦੋਨੇ ਪਾਰਟੀਆਂ ਬਰਾਬਰ ਦੇ ਕਸੂਰਵਾਰ ਨੇ ਔਰ ਦੋਨੇ ਇੱਕ ਦੂਜੇ ਦੀ ਪਿੱਠ ਥਾਪੜਦੀਆਂ ਰਹੀਆਂ ਇੱਕ ਨੇ ਵਿਉਂਤਿਆ ਤੇ ਦੂਜੇ ਨੇ ਪਿੱਠ ਥਾਪੜੀ ਸੋ ਪੂਰੇ ਇੰਡੀਅਨ ਐਸਟੈਬਲਿਸ਼ਮੈਂਟ ਤੇ ਇੰਡੀਅਨ ਸਿਸਟਮ ਨੇ ਇਹ ਜਿਹੜਾ ਅਟੈਕ ਸੀ ਉਹ ਪਲਾਨ ਕੀਤਾ ਸੀ ਔਰ ਅਸੀਂ ਸਮਝਦੇ ਹਾਂ ਕਿ ਦੁਨੀਆ ਉਸ ਮੌਕੇ ਖਾਮੋਸ਼ ਰਹੀ ਜਿਸ ਤਰ੍ਹਾਂ ਅੱਜ ਦੁਨੀਆ ਬੋਲ ਰਹੀ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਉਸ ਮੌਕੇ ਦੁਨੀਆ ਨਹੀਂ ਬੋਲੀ ਉਸ ਮੌਕੇ ਯੂਨ ਵੀ ਨਹੀਂ ਬੋਲਿਆ ਇਹ ਸਾਡਾ ਸਾਨੂੰ ਦੁੱਖ ਵੀ ਹੈ ਔਰ ਅਫਸੋਸ ਹੈ ਯੂਨ ਤੇ ਕੀ ਇਜ਼ਰਾਈਲ ਦੇ ਮਾਮਲੇ 'ਚੋ ਬੋਲ ਰਹੀ ਹੈ ਯੂਕਰੇਨ ਦੇ ਮਾਮਲੇ 'ਚੋ ਬੋਲ ਰਹੀ ਹੈ ਪਰ ਜਦੋਂ ਐਡਾ ਵੱਡਾ ਹਮਲਾ ਸਾਡੀ ਕੌਮ ਤੇ ਹੋਇਆ ਉਦੋਂ ਯੂਨ ਵੀ ਚੁੱਪ ਰਿਹਾ ਤੇ ਵਰਲਡ ਪਾਵਰਸ ਵੀ ਚੁੱਪ ਰਹੀਆਂ ਹਲ ਵੀ ਦੇਰੀ ਨਹੀਂ ਹੋਈ ਜਿਹੜੀ ਨਸਲਕੁਸ਼ੀ 84 ਤੋਂ ਸਾਡੇ ਨਾਲ ਹੋ ਰਹੀ ਹੈ ਔਰ ਜਿਹੜੀ ਚੱਲ ਰਹੀ ਹੈ ਅੱਜ ਵੀ ਦੁਨੀਆ ਨੂੰ ਆਪਣੀ ਆਰਥਿਕ ਮਫਾਦਤਾਂ ਤੋਂ ਉੱਪਰ ਉੱਠ ਕੇ ਬੋਲਣਾ ਚਾਹੀਦਾ ਹੈ ਇੰਡੀਆ ਨੂੰ ਝਾੜ ਪਾਣੀ ਚਾਹੀਦੀ ਹੈ ਇੰਡੀਆ ਨੂੰ ਅਕਾਉਂਟੇਬਲ ਠਹਿਰਾਣਾ ਚਾਹੀਦਾ ਹੈ ਔਰ ਇੰਡੀਆ ਨੂੰ ਇਹ ਜਿਹੜੀ ਉਹਨੇ ਜੈਨੋਸਾਈਡ ਕੀਤੀ ਜਿਹੜੇ ਕਤਲ ਕੀਤੇ ਔਰ ਕਰ ਰਹੇ ਨੇ ਉਹਦੇ ਲਈ ਕਾਨੂੰਨ ਦੇ ਕਟਾਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਜਿਵੇਂ ਹੁਣ ਪਿੱਛੇ ਏਕ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਹੈ ਉਹਨੇ ਇਜ਼ਰਾਇਲ ਨੂੰ ਖੜਾ ਕੀਤਾ ਅਸੀਂ ਮੰਗ ਕਰਦੇ ਹਾਂ ਕਿ ਇੰਡੀਆ ਨੂੰ ਵੀ ਉਸ ਉਸ ਕੋਰਟ ਰਾਹੀਂ ਇੰਟਰਨੈਸ਼ਨਲ ਪਟਾਰੇ ਦੇ ਵਿੱਚ ਖੜਾ ਕੀਤਾ ਜਾਣਾ ਚਾਹੀਦਾ ਸੋ ਇਹ ਸਾਡੇ ਪ੍ਰੋਗਰਾਮਸ ਨੇ 84 ਦੇ ਜਿਹੜੇ ਕਿ ਅਸੀਂ ਮਨਾਣ ਜਾ ਰਹੇ ਹਾਂ ਔਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਹੈ ਕਿ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਡ ਹੋਵੇ ਇਹ ਨਹੀਂ ਹੈ ਕਿ ਚੰਦ ਜਥੇਬੰਦੀਆਂ ਜਾਂ ਜਥੇਬੰਦੀਆਂ ਦੇ ਚੰਦ ਆਗੂ ਹੀ ਆਪਣੀ ਜ਼ਿੰਮੇਵਾਰੀ ਸਮਝਣ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਡ ਹੋਵੇ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਣ ਗੁਰਦੁਆਰੇ ਮਤੇ ਪਾਉਣ ਨਿੰਦਾ ਮਤਾ ਪਾਉਣ ਔਰ ਇਹ ਗੱਲ ਇੰਡੀਅਨ ਸਟੇਟ ਨੂੰ ਔਰ ਦੂਜੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਸਿੱਖ ਇਸ ਨੂੰ ਭੁੱਲੇ ਨਹੀਂ ਸਿੱਖਾਂ ਨੇ ਜਿਹੜੇ ਹਮਲਾਵਰ ਸੀ ਜਿਹੜੀ ਸਟੇਟ ਹਮਲਾਵਰ ਸੀ ਜਿਨੇ ਕਹਿਰ ਵਰਤਾਇਆ ਉਸ ਨੂੰ ਬਖਸ਼ਿਆ ਨੀਯਤ ਨੂੰ ਮਾਫ ਨਹੀਂ ਕੀਤਾ ਦੂਸਰੀ ਗੱਲ ਪਿਛ